ਪਿਛਲੇ ਜਿਹੜੇ ਪੁਰਾਣੇ ਕੰਮ ਕਰਦੇ ਸੀਗੇ, ਉਹਨਾਂ ਦੀ ਥਾਂ ਤੇ ਸਾਨੂੰ ਲਾਇਆ ਸੀਗਾ ਇਹਨਾਂ ਨੇ। ਡਸਟਬਿਨ ਭਰੇ ਪਏ ਸੀ, ਲਿਫਾਫੇ ਭਰੇ ਪਏ ਸੀ, ਕੀੜੇ ਚੱਲੇ ਹੋਏ ਸੀ ਕੂੜੇ ਤੇ, ਜਿਵੇਂ ਕਿ ਦੁੱਧ ਚੋਂ ਮੱਖੀ ਕੱਢ ਦਿੱਤੀ ਹੋਵੇ। ਕਹਿੰਦਾ ਬਈ ਤੁਹਾਨੂੰ ਫਾਰਗ ਕਰ ਦਿੱਤਾ, ਕਹਿੰਦਾ ਤੁਸੀਂ ਜਾਓ ਘਰੇ। ਅਸੀਂ ਜਿਹੜਾ ਕੰਮ ਛੱਡ ਕੇ ਆਏ, ਉਹਨਾਂ ਕੋਲ ਗਏ, ਉਹ ਸਾਨੂੰ ਕੰਮ ਤੇ ਹੀ ਨਹੀਂ ਰੱਖ ਰਹੇ ਜੀ। ਉਹ ਕਹਿੰਦਾ ਤੁਸੀਂ ਤਾਂ ਦੁਬਾਰਾ ਧੋਖਾ ਦੇ ਦੋਗੇ ਜੇ ਸਾਨੂੰ ਹੱਕ ਨਹੀਂ ਮਿਲੂਗਾ ਤਾਂ, ਔਰ ਅਸੀਂ ਇੱਥੋਂ ਗੱਡੀਆਂ ਨਹੀਂ ਨਿਕਲਣ ਦੇਣੀ। ਇਹ ਸਾਡਾ ਵਾਅਦਾ ਹੈ ਸਰਕਾਰ ਨਾਲ। ਅਸੀਂ ਗਰੀਬ ਪਰਿਵਾਰ ਤੋਂ ਆਂਦੇ ਜੀ, ਕੂੜਾ ਜ਼ਰੂਰ ਚੱਕਦੇ, ਪਰ ਅਸੀਂ ਆਪਦਾ ਈਮਾਨ ਨਹੀਂ ਵੇਚਦੇ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਟਿੱਪਰ ਤੇ ਕੰਮ ਕਰਨ ਵਾਲੇ ਕਰਮਚਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪਿਛਲੇ 3 ਮਹੀਨਿਆਂ ਤੋਂ ਉਹਨਾਂ ਸ਼ਹਿਰ ਦਾ ਕੂੜਾ ਚੁੱਕਿਆ ਹੈ, ਪਰ ਹੁਣ ਬਿਲਕੁਲ ਜਿਵੇਂ ਦੁੱਧ ਦੇ ਵਿੱਚੋਂ ਮੱਖੀ ਕੱਢਦੇ ਆ, ਬਿਲਕੁਲ ਉਸੇ ਤਰ੍ਹਾਂ ਹੀ ਅਫਸਰਾਂ ਦੇ ਵੱਲੋਂ ਇਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਤੇ ਇੱਥੋਂ ਤੱਕ ਕਿ ਇਹ ਵੀ ਨਹੀਂ ਦੱਸਿਆ ਗਿਆ ਕਿ ਤਨਖਾਹ ਮਿਲੇਗੀ ਜਾਂ ਨਹੀਂ ਮਿਲੇਗੀ, ਜੇ ਮਿਲੇਗੀ ਤਾਂ ਕਦ ਤੱਕ ਮਿਲੇਗੀ। ਤੇ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਬਿਲਕੁਲ ਧੱਕਾ ਕੀਤਾ ਗਿਆ ਹੈ, ਜਿੱਥੇ ਨੌਕਰੀ ਤੇ ਰੱਖਣ ਤੋਂ ਪਹਿਲਾਂ ਇਹ ਨਹੀਂ ਦੱਸਿਆ ਗਿਆ ਸੀ ਕਿ ਆਖਰ ਨੌਕਰੀ ਤੇ ਕਿੰਨੇ ਸਮੇਂ ਦੇ ਲਈ ਕੰਮ ਕਰਨਾ ਹੈ, ਹੁਣ ਇਸ ਵੇਲੇ ਕਿੱਥੇ ਜਾਣ। ਤਾਂ ਇਸੇ ਨੂੰ ਲੈ ਕੇ ਨਾ ਮੰਗ ਕੀਤੀ ਹੈ ਕਿ ਸਾਡੀ ਨੌਕਰੀ ਜਿਹੜੀ ਹੈ ਸਾਨੂੰ ਵਾਪਸ ਕੀਤੀ ਜਾਵੇ। ਅਸੀਂ ਮਾੜੇ ਹਾਲਾਤਾਂ ਦੇ ਵਿੱਚ ਸ਼ਹਿਰ ਦਾ ਕੂੜਾ ਚੱਕਿਆ ਹੈ ਤੇ ਹੁਣ ਸਾਡੇ ਨਾਲ ਅਜਿਹਾ ਕੀਤਾ ਜਾ ਰਿਹਾ ਹੈ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਵਿਨੋਦ ਕੁਮਾਰ ਹੈ ਜੀ।
ਕੀ ਕੰਮ ਕਰਦੇ?
ਅਸੀਂ ਜੀ ਟਿੱਪਰ ਤੇ ਕੰਮ ਕਰਦੇ ਹਾਂ ਜੀ।
ਕੀ ਗੱਲ ਹੋਈ ਅੱਜ ਜਿਹੜੇ ਹੜਤਾਲ ਕਰੀ?
ਇਹ ਹੜਤਾਲ ਦਾ ਕਾਰਨ ਇਹ ਜੀ ਕਿ ਅਸੀਂ ਨਾ ਪਿਛਲੇ 3-4 ਮਹੀਨੇ ਤੋਂ ਕੰਮ ਕਰ ਰਹੇ ਹਾਂ ਜੀ, ਤੇ ਪਿਛਲੇ ਜਿਹੜੇ ਪੁਰਾਣੇ ਕੰਮ ਕਰਦੇ ਸੀਗੇ, ਉਹਨਾਂ ਦੀ ਥਾਂ ਤੇ ਸਾਨੂੰ ਲਾਇਆ ਸੀਗਾ ਇਹਨਾਂ ਨੇ। ਤੇ ਘੱਟੋ ਘੱਟ ਮਹੀਨੇ ਡੇਢ ਮਹੀਨੇ ਦਾ ਕੂੜਾ ਅਸੀਂ ਚੱਕਿਆ ਸੀਗਾ ਜੀ। ਠੀਕ ਹੈ ਜੀ, ਇੰਨਾ ਬੁਰਾ ਹਾਲ ਸੀ ਸ਼ਹਿਰ ਦਾ, ਤੇ ਇਹਨਾਂ ਨੇ ਭਰਤੀ ਕੀਤੀ, ਅਸੀਂ ਭਰਤੀ ਹੋਏ ਜੀ ਇੱਥੇ ਆ ਕੇ। ਅਸੀਂ ਦੁਸਹਿਰੇ ਦੇ ਟਾਈਮ ਤੋਂ ਪਹਿਲਾਂ ਦੇ ਲੱਗੇ ਹੋਏ ਜੀ ਇੱਥੇ। ਤੇ ਜਿਹੜਾ ਅਸੀਂ ਕੂੜਾ ਚੱਕਿਆ ਨਹੀਂ ਜੀ, ਮੈਂ ਕਹਿੰਦਾ ਇੰਨਾ ਬੁਰਾ ਹਾਲ ਸੀਗਾ ਸ਼ਹਿਰ ਦਾ, ਘਰ ਘਰ ਦੇ ਘਰ ਭਰੇ ਪਏ ਸੀ ਕੂੜੇ ਨਾਲ, ਡਸਟਬਿਨ ਭਰੇ ਪਏ ਸੀ, ਲਿਫਾਫੇ ਭਰੇ ਪਏ ਸੀ, ਕੀੜੇ ਚੱਲੇ ਹੋਏ ਸੀ ਕੂੜੇ ਤੇ। ਇੰਨੀ ਮਿਹਨਤ ਕੀਤੀ ਅਸੀਂ, ਇੰਨੀ ਮਿਹਨਤ ਕੀਤੀ, ਅੱਜ ਤੱਕ ਮਿਹਨਤ ਕਰ ਰਹੇ ਹਾਂ ਜੀ। ਇਹਨਾਂ ਨੇ ਐਨ ਮੌਕੇ ਤੇ ਆ ਕੇ ਸਾਨੂੰ, ਕੱਲ ਆਏ ਅਸੀਂ ਡਿਊਟੀਆਂ ਤੇ, ਤੇ ਅਫਸਰ ਸਾਹਿਬ ਇਹਨਾਂ ਦੇ ਆਏ ਤੇ ਉਹਨਾਂ ਨੇ ਕੀ ਕੀਤਾ ਸਾਡੇ ਨਾਲ, ਜਿਵੇਂ ਕਿ ਦੁੱਧ ਚੋਂ ਮੱਖੀ ਕੱਢ ਦਿੱਤੀ ਹੋਵੇ। ਕਹਿੰਦਾ ਬਈ ਤੁਹਾਨੂੰ ਫਾਰਗ ਕਰ ਦਿੱਤਾ, ਕਹਿੰਦਾ ਤੁਸੀਂ ਜਾਓ ਘਰੇ। ਤੇ ਕੋਈ ਸਾਨੂੰ ਸੈਲਰੀ ਦਾ ਨਹੀਂ ਦੱਸਿਆ ਇਹਨਾਂ ਨੇ, ਕੋਈ ਸਾਨੂੰ ਇਹ ਨਹੀਂ ਦੱਸਿਆ ਵੀ ਤੁਹਾਨੂੰ ਇੰਨੀ ਤਨਖਾਹ ਮਿਲ ਜੂਗੀ, ਇੰਨੇ ਦਿਨ ਤਰੀਕ ਨੂੰ ਮਿਲ ਜੂਗੀ। ਸਾਨੂੰ ਸਿੱਧਾ ਆ ਕੇ ਹਟਾਤਾ। ਜਾਂ ਤਾਂ ਸਾਨੂੰ ਸ਼ੁਰੂ ਤੋਂ ਹੀ ਦੱਸਣਾ ਸੀ ਵੀ ਤੁਹਾਨੂੰ ਇੰਨੇ ਟਾਈਮ ਵਾਸਤੇ ਰੱਖ ਰਹੇ ਆ ਤੇ ਤੁਸੀਂ ਇੰਨੇ ਦਿਨ ਕੰਮ ਕਰੋਗੇ, ਭਾਈ ਦੇਖ ਲਿਓ, ਆਪਦਾ ਕੰਮ ਧੰਦਾ ਦੇਖ ਲਿਓ। ਤੇ ਫਿਰ ਅਸੀਂ ਜਿਹੜਾ ਕੰਮ ਛੱਡ ਕੇ ਆਏ, ਉਹਨਾਂ ਕੋਲ ਗਏ, ਉਹ ਸਾਨੂੰ ਕੰਮ ਤੇ ਹੀ ਨਹੀਂ ਰੱਖ ਰਹੇ ਜੀ। ਉਹ ਕਹਿੰਦਾ ਤੁਸੀਂ ਤਾਂ ਦੁਬਾਰਾ ਧੋਖਾ ਦੇ ਦੋਗੇ। ਹੁਣ ਇਹ ਗਵਰਨਮੈਂਟ ਸਾਡੇ ਨਾਲ ਇਸ ਤਰ੍ਹਾਂ ਕਰ ਰਹੀ ਹੈ ਜੀ। ਅਸੀਂ ਆਪ ਦਾ ਕੰਮ ਧੰਦਾ ਛੱਡ ਕੇ ਲੋਕਾਂ ਦਾ ਕੂੜਾ ਚੱਕਿਆ ਜੀ।
ਕਿੰਨੇ ਬੰਦੇ ਰੱਖੇ ਗਏ ਸੀ?
ਇਹ 250 ਬੰਦਾ ਰੱਖਿਆ ਗਿਆ ਸੀ, ਜਿਹਦੇ ਵਿੱਚੋਂ 100 ਬੰਦਾ ਇਹਨਾਂ ਨੇ ਕੱਲ ਕੱਢਤਾ। ਹੁਣ ਹੋ ਸਕਦਾ 150 ਬੰਦਾ ਜਿਹੜਾ ਇਹਨਾਂ ਨੇ ਰੱਖਿਆ, ਉਹਨਾਂ ਨੂੰ ਵੀ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਕੱਢ ਕੇ ਪਾਸੇ ਮਾਰਨਗੇ ਜੀ। ਇਹਨਾਂ ਦਾ ਕੋਈ ਭਰੋਸਾ ਨਹੀਂ ਹੈ ਤੇ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਸਰਕਾਰ ਸਾਡੇ ਨਾਲ ਇਸ ਤਰ੍ਹਾਂ ਨਾ ਕਰੇ। ਅਸੀਂ ਗਰੀਬ ਪਰਿਵਾਰ ਤੋਂ ਆਂਦੇ ਜੀ, ਕੂੜਾ ਜ਼ਰੂਰ ਚੱਕਦੇ ਪਰ ਅਸੀਂ ਆਪਦਾ ਈਮਾਨ ਨਹੀਂ ਵੇਚਦੇ, ਠੀਕ ਹੈ। ਅਸੀਂ ਮਿਹਨਤ ਕੀਤੀ ਹੈ, ਸਾਨੂੰ ਆਪਣੀ ਮਿਹਨਤ ਦਾ ਫਲ ਮਿਲਣਾ ਚਾਹੀਦਾ।
ਉਹਦਾ ਕੀ ਵਾਅਦਾ ਕਰਕੇ ਤੁਹਾਨੂੰ ਭਰਤੀ ਕੀਤਾ ਗਿਆ ਸੀ?
ਸਾਨੂੰ ਇਹ ਵਾਅਦਾ ਕੀਤਾ ਹੈ ਵੀ ਤੁਸੀਂ ਕੰਮ ਕਰੋ, ਤੁਹਾਨੂੰ ਤਨਖਾਹ ਵੀ ਮਿਲੂਗੀ, ਸਾਰਾ ਕੁਝ ਹੋਊਗਾ ਜੀ। ਸਾਡੇ ਨਾਲ ਇਹ ਹੈ ਨਾ, ਠੀਕ ਹੈ।
ਰੈਗੂਲਰ ਭਰਤੀ
ਹਾਂ, ਤੇ ਦੇਖੋ ਜੀ ਵੀ ਸਾਨੂੰ ਜਿਹੜਾ ਹੱਕ ਹੈ ਸਾਡਾ ਮਿਲੇ, ਸਾਨੂੰ ਸਾਡਾ ਕੰਮ ਵਾਪਸ ਮਿਲੇ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਸਰਕਾਰ ਨੂੰ।
ਜਿਹੜੇ ਪੁਰਾਣੇ ਸੀਗੇ ਉਹ ਤੁਹਾਡੀ ਸਪੋਰਟ ਕਰਦੇ ਹੈਗੇ?
ਹਜੇ ਤਾਂ ਜੀ ਦੂਜਾ ਦਿਨ ਚੱਲਿਆ ਸਾਡੀ ਹੜਤਾਲ ਦਾ। ਕੱਲ ਦਫ਼ਤਰ ਬੰਦ ਸੀ, ਪਤਾ ਨਹੀਂ ਕੀ ਇਹਨਾਂ ਨੇ ਕੀਤਾ ਕੱਲ, ਠੀਕ ਹੈ ਜੀ। ਅੱਜ ਦਫ਼ਤਰ ਬੰਦ ਹੈ ਜੀ। ਹੁਣ ਸਾਨੂੰ ਕੱਲ ਰਿਜ਼ਲਟ ਪਤਾ ਲੱਗੂਗਾ ਜੀ ਸੋਮਵਾਰ ਦੇ ਦਿਨ।
ਤੇ ਜੇ ਫੇਰ ਵੀ ਨਹੀਂ ਰੱਖਦੇ, ਅਗਲਾ ਪ੍ਰਦਰਸ਼ਨ ਕਿਸ ਤਰ੍ਹਾਂ?
ਅਸੀਂ ਪ੍ਰਦਰਸ਼ਨ ਜਾਰੀ ਰੱਖਾਂਗੇ ਆਪ ਦਾ ਪਸੰਦ। ਅਸੀਂ ਇਹ ਹੜਤਾਲ ਜਾਰੀ ਰਹੂਗੀ ਜਦੋਂ ਤੱਕ ਸਾਨੂੰ ਸਾਡਾ ਹੱਕ ਨਾ ਮਿਲੇ। 3 ਮਹੀਨੇ ਜਿਹੜਾ ਕੂੜਾ ਚੱਕਿਆ ਨਾ, ਸਾਨੂੰ ਪਤਾ ਕਿਹੋ ਜਿਹਾ ਕੂੜਾ ਚੱਕਿਆ ਜੀ।
ਹੁਣ ਕੂੜਾ ਕੰਮ ਚੱਕਣ ਦਾ ਕੰਮ ਜਾਰੀ ਰਹੇਗਾ ਕਿ ਬੰਦ ਕਰਤਾ?
ਜੀ, ਬੰਦ ਕਰ ਦਾਂਗੇ ਜੀ ਜੇ ਸਾਨੂੰ ਹੱਕ ਨਹੀਂ ਮਿਲੂਗਾ ਤਾਂ, ਔਰ ਅਸੀਂ ਇੱਥੋਂ ਗੱਡੀਆਂ ਨਹੀਂ ਨਿਕਲਣ ਦੇਣੀ, ਇਹ ਸਾਡਾ ਵਾਅਦਾ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਦੇਖੋ ਜੀ, ਮੇਰਾ ਨਾਮ ਅਭਿਸ਼ੇਕ ਹੈ ਤੇ 250 ਬੰਦਾ ਰੱਖਿਆ ਗਿਆ ਹੈ ਤੇ ਅਸੀਂ ਉਹਨਾਂ ਨੂੰ ਇਹੀ ਗੱਲ ਕਹਾਂਗੇ, ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜਿਵੇਂ ਸਾਡੇ ਨਾਲ ਇਹ ਕੀਤਾ ਜਾ ਰਿਹਾ ਤੇ ਸਾਡੇ ਨਾਲ ਐ ਨਾ ਕੀਤਾ ਜਾਵੇ, ਠੀਕ ਹੈ। ਤੇ ਜਿਹੜੇ ਸਾਡੇ ਲੋਕ ਬੈਠੇ ਇੱਥੇ ਹੜਤਾਲ ਤੇ, ਕਿ ਸਾਨੂੰ ਇੰਨਾ ਟਾਈਮ ਨਾ ਬਿਠਾਇਆ ਜਾਵੇ। ਜੇ ਪੁਰਾਣੇ ਬੰਦੇ ਜਿਹੜੇ ਇਹਨਾਂ ਨੇ ਜਿਵੇਂ ਕੀਤਾ ਝਾੜੂ ਤੇ ਕਰਤਾ, ਤੇ ਸਾਨੂੰ ਵੀ ਸਾਡਾ ਇਮਾਨ ਜਿਵੇਂ ਕਹਿ ਰਹੇ 100 ਬੰਦਾ ਹਟਾਤਾ ਤੇ 150 ਬੰਦਿਆਂ ਦੀ ਵਾਰੀ ਵੀ ਇਹ ਲਾਣਗੇ। ਤੇ ਸਾਡੇ ਨਾਲ ਐ ਨਾ ਕਰੋ, ਜਾਂ ਸਾਨੂੰ ਗੱਡੀ ਤੇ ਰੱਖ ਲਓ ਜਾਂ ਝਾੜੂ ਤੇ ਰੱਖ ਲਓ, ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ। 3 ਮਹੀਨੇ ਤੋਂ ਸੈਲਰੀ ਨਹੀਂ ਮਿਲੀ। ਗਰੀਬ ਬੰਦੇ ਹੈ, ਕੋਈ ਕਿਰਾਏ ਤੇ ਹੈ, ਕੋਈ ਕੇਜ ਹੈ ਜੀ, ਠੀਕ ਹੈ। ਉਹ ਆਪਦਾ ਘਰ ਕਿਵੇਂ ਚਲਾ ਰਿਹਾ? ਉਹ ਤੋਂ ਕਬਾੜ ਬੰਦ ਕਰਤਾ ਸੀ ਇਹਨਾਂ ਨੇ ਜੀ, ਠੀਕ ਹੈ ਜੀ। ਕੋਈ ਵੀ ਸਾਡਾ ਕੰਮ ਚੱਲਣ ਨਹੀਂ ਦਿੰਦੇ। ਬਾਲਮੀਕ ਸਮਾਜ ਨੂੰ ਇਹ ਲੜਾ ਕੇ ਪਿੱਛੇ ਹੋ ਜਾਂਦੇ ਆ, ਕੋਈ ਸਾਥ ਨਹੀਂ ਦਿੰਦਾ ਜੀ। ਪਹਿਲਾਂ ਵਾਲੇ ਨਾਲ ਵੀ ਐਂ ਹੀ ਹੋਇਆ ਸੀ, ਹੁਣ ਵੀ ਐਂ ਹੀ ਕਰ ਰਹੇ ਆ ਜੀ ਇਹ, ਠੀਕ ਹੈ। ਸਾਡੀ ਹੜਤਾਲ ਨੂੰ 2 ਦਿਨ ਹੋਇਆ ਤੇ ਅਸੀਂ ਇਹ ਕਹਾਂਗੇ ਸਾਡੀ ਹੜਤਾਲ ਇੰਨੀ ਲੰਬੀ ਨਾ ਚੱਲੇ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ।
ਸਾਡਾ ਰੋਜ਼ਗਾਰ
ਜੇ ਫੇਰ ਵੀ ਤੁਹਾਡਾ ਹੱਕ ਨਾ ਮੰਨਣਗੇ ਤੇ ਫਿਰ ਕੀ?
ਤੇ ਸਾਡੀ ਹੜਤਾਲ ਜਾਰੀ ਰਹੂਗੀ।